ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਜਿਹੜੀ ਵਿਸ਼ੇਸ਼ ਮੁਹਿੰਮ ਚੜੀ ਗਈ ਹੈ ਇਸ ਤਾਤ ਖੇਮ ਕਰਨ ਪੁਲਿਸ ਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ ਜਦੋਂ ਇੱਕ ਡਰੋਨ ਐਕਟੀਵਿਟੀ ਬਾਰੇ ਪਤਾ ਲੱਗਾ ਤੇ ਬੀਐਸਐਫ ਦੇ ਨਾਲ ਸਾਂਝਾ ਸਰਚ ਆਪਰੇਸ਼ਨ ਕੀਤਾ ਗਿਆ ਜਿਹੜਾ ਕਿ ਵੀਓਪੀਟੀ ਬੰਦ ਏਰੀਏ ਦੇ ਵਿੱਚ ਪੈਂਦਾ ਤੇ ਉਥੋਂ ਇੱਕ ਸਾਨੂੰ ਜਿਹੜੀ ਬੈਗੇਜ ਮਿਲੀ ਆ ਜਿਹਦੇ ਉੱਤੇ ਕੁੰਡੀ ਲੱਗੀ ਹੋਈ ਸੀ ਜਿਸ ਤੋਂ ਸਪੱਸ਼ਟ ਹੁੰਦਾ ਹੈ ਕਿ ਇਹ ਬੈਗੇਜ ਡਰੋਨ ਰਾਹੀਂ ਪਾਕਿਸਤਾਨ ਵੱਲੋਂ ਸੁਟਿਆ ਗਿਆ ਜਦੋਂ ਇਹਨੂੰ ਖੋਲ ਕੇ ਚੈੱਕ ਕੀਤਾ ਗਿਆ ਇਹਦੇ ਵਿੱਚੋਂ 6 ਪੈਕੇਟ ਬਰਾਮਦ ਹੋਏ ਜਦੋਂ ਇਹਨੂੰ ਟੈਸਟ ਕਿਟ ਨਾਲ ਜਾਂਚਿਆ ਗਿਆ ਤੇ ਇਸ ਵਿੱਚੋਂ ਜਿਹੜੀ ਹੈਰੋਨ ਰਿਕਵਰ ਹੋਈ ਜਿਸ ਸੰਬੰਧੀ ਥਾਣਾ ਖੇਮਕਰਨ ਵਿਖੇ ਐਫ ਆਈ ਆਰ ਨੰਬਰ 30 ਦਰਜ ਰਜਿਸਟਰ ਕਰ ਲਈ ਜਿਹੜੀ ਇਹਦਾ ਟੋਟਲ ਬਜਨਾ 2 ਕਿਲੋ 996 ਗ੍ਰਾਮ ਹੋਇਆ ਇਹਨੂੰ ਕਬਜ਼ੇ ਦੇ ਵਿੱਚ ਲੈ ਲਿਆ ਪੁਲਿਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਸੈਂਟੀਫਿਕ ਤਰੀਕਿਆਂ ਦੇ ਨਾਲ ਤੇ ਸਰਚ ਆਪਰੇਸ਼ਨ ਜਿਹੜਾ ਹੁਣ ਵੀ ਜਾਰੀ ਹੈ ਕਿਉਂਕਿ ਜਿਹੜੀ ਹੈਰੋਇਨ ਆਏ ਡਰੋਨ ਰਾਹੀਂ ਆਈ ਹੈ ਤੇ ਸੰਭਾਵਨਾ ਇਹ ਵੀ ਹੈ ਵੀ ਡਰੋਨ ਵੀ ਕਿਤੇ ਨਾ ਕਿਤੇ ਡਿੱਗਾ ਹੋਵੇ ਸੋ ਮੈਂ ਦੱਸਣਾ ਚਾਹੁੰਦਾ ਆ ਕਿ ਲਗਾਤਾਰ ਭਵੇਂ ਪਾਕਿਸਤਾਨ ਕੋਸ਼ਿਸ਼ਾਂ ਕਰਦਾ ਆ ਰਿਹਾ ਹੈ ਬੀਐਸਐਫ ਤੇ ਪੰਜਾਬ ਪੁਲਿਸ ਬਾਰਡਰ ਤੇ ਪੂਰੀ ਤਰ੍ਹਾਂ ਸਤਾਰਕ ਤੇ ਚੁੱਕਣੀ ਆ ਤੇ ਲਗਾਤਾਰ ਬਰਾਮਦਗੀਆਂ ਹੋ ਰਹੀਆਂ ਨੇ ਅਸੀਂ ਜਿਹੜੀਆਂ ਪਾਕਿਸਤਾਨੀਆਂ ਕੁੱਝੀਆਂ ਚਾਲਾਂ ਤੇ ਸਾਡੀਆਂ ਜਿਹੜੀਆਂ ਕਾਲੀਆਂ ਭੇਡੀਆਂ ਦੇ ਭੇਡਾਂ ਦੀਆਂ ਗੰਦੀਆਂ ਚਾਲਾਂ ਨੇ ਇਹਨਾਂ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਕਾਮਯਾਬ ਨਹੀਂ ਹੋਣ ਦਵਾਂਗੇ ਤੇ ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਜਿਹੜੀ ਇਸ ਮਹੀਨੇ ਦੇ ਵਿੱਚ ਵੀ ਅਸੀਂ ਕਿਲੋਆਂ ਦੇ ਹਿਸਾਬ ਨਾਲ ਜਿਹੜੀ ਹੈਰਨ ਰਿਕਵਰ ਕੀਤੀ ਹੈ ਤੇ ਦਰਜਨਾਂ ਦੇ ਕਰੀਬ ਵਿਅਕਤੀ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਪੇਸ਼ ਅਦਾਲਤ ਕਰ ਚੁੱਕਿਆ ਤੇ ਜਿਹੜੇ ਦੋਸ਼ੀ ਗ੍ਰਿਫਤਾਰ ਹੋਏ ਜ ਉਹਨਾਂ ਦੇ ਖਿਲਾਫ ਅਸੀਂ ਜਿਹੜੇ 66 ਟਾਈਪ ਜਿਹੜੀ ਉਹਨਾਂ ਨੇ ਇਸ ਤੋਂ ਅੰਦੇਰਾ ਹੀ ਨਜਾਇਜ਼ ਜਾਇਦਾਦ ਬਣਾਈ ਆ ਉਹਨੂੰ ਵੀ ਅਸੀਂ ਸੀਜ਼ ਤੇ ਫ੍ਰੀਜ਼ ਕਰਵਾ ਰਹੇ। ਦੇਖੋ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਜਿਹੜੀ ਨਸ਼ਿਆਲੀ ਖਿਲਾਫ ਜਿਹੜੀ ਵਿਸ਼ੇਸ਼ ਮੁਹਿੰਮ ਚੜੀ ਗਈ ਹੈ ਇਸ ਤਰ੍ਹਾਂ ਖੇਮ ਕਰਨ ਪੁਲਿਸ ਨੂੰ ਬੜੀ ਵੱਡੀ ਸਫਲਤਾ ਹਾਸਲ ਹੋਈ ਹੈ। ਜਦੋਂ ਇੱਕ ਡਰੋਨ ਐਕਟੀਵਿਟੀ ਬਾਰੇ ਪਤਾ ਲੱਗਾ ਤੇ ਬੀਐਸਐਫ ਦੇ ਨਾਲ ਸਾਂਝਾ ਸਰਚ ਆਪਰੇਸ਼ਨ ਕੀਤਾ ਗਿਆ ਜਿਹੜਾ ਕਿ ਵੀਓਪੀਟੀ ਬੰਦ ਏਰੀਏ ਦੇ ਵਿੱਚ ਪੈਂਦਾ। ਤੇ ਉਥੋਂ ਇੱਕ ਸਾਨੂੰ ਜਿਹੜੀ ਬੈਗੇਜ ਮਿਲੀ ਆ ਜਿਹਦੇ ਉੱਤੇ ਕੁੰਡੀ ਲੱਗੀ ਹੋਈ ਸੀ ਜਿਸ ਤੋਂ ਸਪੱਸ਼ਟ ਹੁੰਦਾ ਕਿ ਇਹ ਬੈਗੇਜ ਡਰੋਨ ਰਾਹੀਂ ਪਾਕਿਸਤਾਨ ਵੱਲੋਂ ਸੁਟਿਆ ਗਿਆ ਜਦੋਂ ਇਹਨੂੰ ਖੋਲ ਕੇ ਚੈੱਕ ਕੀਤਾ ਗਿਆ ਇਹਦੇ ਵਿੱਚੋਂ 6 ਪੈਕੇਟ ਬਰਾਮਦ ਹੋਏ ਜਦੋਂ ਇਹਨੂੰ ਟੈਸਟ ਕਿਟ ਨਾਲ ਜਾਂਚਿਆ ਗਿਆ ਤੇ ਇਸ ਵਿੱਚੋਂ ਜਿਹੜੀ ਹੈਰੋਨ ਰਿਕਵਰ ਹੋਈ ਜਿਸ ਸੰਬੰਧੀ ਥਾਣਾ ਖੇਮਕਰਨ ਵਿਖੇ ਐਫ ਆਈ ਆਰ ਨੰਬਰ 30 ਦਰਜ ਰਜਿਸਟਰ ਕਰ ਲਈ ਜਿਹੜੀ ਇਹਦਾ ਟੋਟਲ ਬਜਨਾ 2 ਕਿਲੋ 996 ਗ੍ਰਾਮ ਹੋਇਆ ਨੂੰ ਕਬਜ਼ੇ ਦੇ ਵਿੱਚ ਲੈ ਲਿਆ ਪੁਲਿਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ ਸੈਂਟੀਫਿਕ ਤਰੀਕਿਆਂ ਦੇ ਨਾਲ ਤੇ ਸਰਚ ਆਪਰੇਸ਼ਨ ਜਿਹੜਾ ਹੁਣ ਵੀ ਜਾਰੀ ਹੈ ਕਿਉਂਕਿ ਜਿਹੜੀ ਹੈਰੋਇਨ ਆਏ ਡਰੋਨ ਰਾਹੀਂ ਆਈ ਹੈ ਤੇ ਸੰਭਾਵਨਾ ਇਹ ਵੀ ਹੈ ਵੀ ਡਰੋਨ ਵੀ ਕਿਤੇ ਨਾ ਕਿਤੇ ਡਿੱਗਾ ਹੋਵੇ ਸੋ ਮੈਂ ਦੱਸਣਾ ਚਾਹੁੰਦਾ ਆ ਕਿ ਲਗਾਤਾਰ ਭਵੇਂ ਪਾਕਿਸਤਾਨ ਕੋਸ਼ਿਸ਼ਾਂ ਕਰਦਾ ਆ ਰਿਹਾ ਹੈ ਬੀਐਸਐਫ ਤੇ ਪੰਜਾਬ ਪੁਲਿਸ ਬਾਰਡਰ ਤੇ ਪੂਰੀ ਤਰ੍ਹਾਂ ਸਤਾਰਕ ਤੇ ਚੁੱਕਣੀ ਆ ਤੇ ਲਗਾਤਾਰ ਬਰਾਮਦਗੀਆਂ ਹੋ ਰਹੀਆਂ ਹੈ ਅਸੀਂ ਜਿਹੜੀਆਂ ਪਾਕਿਸਤਾਨੀਆਂ ਕੁੱਝੀਆਂ ਚਾਲਾਂ ਤੇ ਸਾਡੀਆਂ ਜਿਹੜੀਆਂ ਕਾਲੀਆਂ ਭੇਡੀਆਂ ਦੇ ਭੇਡਾਂ ਦੀਆਂ ਗੰਦੀਆਂ ਚਾਲਾਂ ਨੇ ਇਹਨਾਂ ਨੂੰ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਕਾਮਯਾਬ ਨਹੀਂ ਹੋਣ ਦੇਵਾਂਗੇ ਤੇ ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ ਕਿ ਜਿਹੜੀ ਇਸ ਮਹੀਨੇ ਦੇ ਵਿੱਚ ਵੀ ਅਸੀਂ ਕਿਲੋਆਂ ਦੇ ਹਿਸਾਬ ਨਾਲ ਜਿਹੜੀ ਹੈਰਨ ਰਿਕਵਰ ਕੀਤੀ ਹੈ ਤੇ ਦਰਜਨਾਂ ਦੇ ਕਰੀਬ ਵਿਅਕਤੀ ਜਿਹੜੇ ਆ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਪੇਸ਼ ਅਦਾਲਤ ਕਰ ਚੁੱਕਿਆ ਤੇ ਜਿਹੜੇ ਦੋਸ਼ੀ ਗ੍ਰਿਫਤਾਰ ਹੋਏ ਜੋ ਉਹਨਾਂ ਦੇ ਖਿਲਾਫ ਅਸੀਂ ਜਿਹੜੇ 68 ਟਾਈਪ ਜਿਹੜੀ ਉਹਨਾਂ ਨੇ ਇਸ ਤੋਂੰ ਦੇ ਆ ਰਹੀ ਨਜਾਇਜ਼ ਜਾਇਦਾਦ ਬਣਾਈ ਆ ਉਹਨੂੰ ਵੀ ਅਸੀਂ ਸੀਜ਼ ਤੇ ਫ੍ਰੀਜ਼ ਕਰਵਾ ਰਹੇ ਹਾਂ